ਕਹਿੰਦਾ ਕੀ ਗੱਲ, ਤੇਰਾ ਦਸ਼ਾਲਾ ਜਿਹਦੀ ਕੀਮਤ ਲੱਖਾਂ ਰੁਪਏ, ਇਹਦੇ ਵਿੱਚ ਲੱਗੇ ਹੀਰੇ ਨਹੀਂ ਦਿਸੇ? ਬਾਬਾ ਜੀ ਕਹਿੰਦੇ ਮਿਰਜ਼ਿਆ, ਇਹਦੇ ਵਿੱਚ ਹੀਰੇ ਨਹੀਂ, ਇਹਦੇ ਵਿੱਚ ਉਹ ਮੋਤੀ ਲੱਗੇ ਜਿਹੜੇ ਬੁੱਢੀਆਂ ਦੇ ਸੂਟਾਂ ਨੂੰ ਲੱਗੇ ਹੁੰਦੇ ਆ। ਤੇ ਸੜ ਕੇ ਸਵਾਹ ਹੋ ਗਿਆ। ਕਹਿੰਦਾ ਓਏ ਜੇ ਪੈਸੇ ਦੇਣ ਦੀ ਔਕਾਤ ਨਹੀਂ ਸੀ ਰੱਖਦਾ ਤੇ ਹੋਕੇ ਕਿਉਂ ਲਾਉਂਦਾ ਫਿਰਦਾ ਸੀ? ਜਾ ਤੁਰ ਜਾ, ਤੇਰੇ ਵਰਗੇ 36 ਆਉਂਦੇ ਤੇ 36 ਜਾਂਦੇ। ਬਾਬਾ ਬਿਧੀ ਚੰਦ ਸਾਹਿਬ ਇਹਦੇ ਘਰ ਤੋਂ ਬਾਹਰ ਨਿਕਲੇ, ਮਹਾਰਾਜ ਦੇ ਚਰਨਾਂ ਦਾ ਧਰਿਆ ਧਿਆਨ। ਸਾਹਿਬ ਜੀ ਕਰੋ ਕਿਰਪਾ, ਇਹੋ ਜਿਹਾ ਸਮਾਂ ਬਣਾਓ ਜਲਦ ਤੁਹਾਡੇ ਘਰ ਦੀ ਅਮਾਨਤ ਤੁਹਾਡੇ ਘਰ ਵਿੱਚ ਲੈ ਕੇ ਆਵਾਂ। ਤੇ ਮਹਾਰਾਜ ਦੇ ਚਰਨਾਂ ਵਿੱਚ ਅਜੇ ਸਿੱਖ ਅਰਦਾਸ ਹੀ ਕਰ ਰਿਹਾ, ਨਜ਼ਰ ਪਈ ਆ ਸਾਹਮਣੇ ਇੱਕ ਉੱਚੀ ਲੰਮੀ ਔਰਤ ਤੁਰੀ ਆਉਂਦੀ ਆ, ਜਿਹਨੇ ਸਿਰ ਤੋਂ ਲੈ ਕੇ ਪੈਰਾਂ ਤੀਕਰ ਆਪਣੇ ਆਪ ਨੂੰ ਬੁਰਕੇ ਨਾਲ ਕੱਜਿਆ ਹੋਇਆ। ਬਾਬਾ ਜੀ ਸੋਚਦੇ, ਕਹਿੰਦੇ ਕਿਉਂ ਨਾ ਬੁਰਕਾ ਪਾਇਆ ਜਾਵੇ, ਪਰ ਨਾਲ ਥੋੜ੍ਹਾ ਨਾ ਲਿਆਏ ਆ, ਬਣਾਉਣਾ ਵੀ ਤੇ ਪੈਣਾ ਨਾ। ਬਲਿਹਾਰ ਜਾਵਾਂ ਬਾਬਾ ਬਿਧੀ ਚੰਦ ਸਾਹਿਬ ਤੋਂ। ਸਿੱਖ ਹੋਵੇ ਤੇ ਬਾਬੇ ਬਿਧੀ ਚੰਦ ਸਾਹਿਬ ਵਰਗਾ, ਗੁਰੂ ਨਾਲ ਪਿਆਰ ਹੋਵੇ ਤੇ ਬਾਬਾ ਬਿਧੀ ਚੰਦ ਸਾਹਿਬ ਵਰਗਾ। ਜੇ ਘੋੜੇ ਲੈਣ ਗਏ ਪਹਿਲਾਂ ਘਾਹੀ ਬਣੇ ਤੇ ਫਿਰ ਨਜੂਮੀ ਬਣੇ। ਤੇ ਖਾਲਸਾ ਜੀ ਹੁਣ ਦਸ਼ਾਲੇ ਲੈਣ ਵਾਸਤੇ ਆਏ, ਪਹਿਲਾਂ ਪਠਾਣਾ ਵਾਲਾ ਭੇਸ ਬਣਾਇਆ, ਹੁਣ ਬੁਰਕਾ ਸਮਾਉਣ ਵਾਸਤੇ ਕੱਪੜਾ ਖਰੀਦਿਆ, ਦਰਜੀ ਭਾਲਿਆ, ਆਖਿਆ ਦਰਜੀ ਨੂੰ ਜਿੰਨੇ ਪੈਸੇ ਕਹੇਗਾ ਓਨੇ ਹੀ ਪੈਸੇ ਮਿਲਣਗੇ, ਪਰ ਵਧੀਆ ਜਿਹਾ ਬੁਰਕਾ ਸਿਉਂ ਕੇ ਦੇ, ਪਰ ਸਮਾਂ ਬਹੁਤਾ ਨਹੀਂ, ਹੁਣੇ ਤਿਆਰ ਕਰਨਾ ਪੈਣਾ। ਦੁਕਾਨਦਾਰ ਕਹਿੰਦਾ ਬੁਰਕਾ ਤੇ ਬਣਾ ਦੇਣਾ, ਨਾਪ ਤਾਂ ਦੇ ਦਿਓ। ਬਾਬਾ ਜੀ ਕਹਿੰਦੇ ਸਾਹਮਣੇ ਖਲੋਤਾ ਲੈ ਨਾਪ। ਕਹਿੰਦਾ ਕਿਉਂ, ਬੁਰਕਾ ਤੁਸੀਂ ਪਾਉਣਾ? ਬਾਬਾ ਜੀ ਨੇ ਮਾਰਿਆ ਦਬਕਾ, ਕਹਿੰਦੇ ਓਏ ਮਰਦ ਕਦੇ ਬੁਰਕਾ ਨਹੀਂ ਪਾਉਂਦੇ। ਤੇ ਜਦੋਂ ਬਾਬਾ ਜੀ ਦੀ ਆਵਾਜ਼ ਸੁਣੀ, ਲੱਤਾਂ ਕੰਬਣ, ਹੱਥ ਵੇਖੇ ਕਿ ਫੁੱਟ ਫੁੱਟ ਲੰਮੇ ਹੱਥ ਆ, ਤੇ ਜਿੱਥੇ ਵੱਜਿਆ ਤੇ ਨਕਸ਼ਾ ਬਦਲ ਕੇ ਰੱਖ ਦੇਣਾ। ਡਰਦੇ ਨੇ ਬੁਰਕਾ ਸਿਉਂਦਾ। ਬਾਬਾ ਜੀ ਨੇ ਰੱਖੀ ਮਾਇਆ ਮੋਹਰੇ, ਬੁਰਕਾ ਚੁੱਕਿਆ ਤੇ ਚਰਨਾਂ ਵੱਲ ਧਿਆਨ ਗਿਆ ਵੀ ਪੈਰਾਂ ਤੋਂ ਪਹਿਚਾਣਿਆ ਨਾ ਜਾਵਾਂ। ਤੇ ਹੁਣ ਕੀ ਕਰਨਾ? ਜੁੱਤੀ ਵੀ ਤੇ ਬੀਬੀਆਂ ਵਾਲੀ ਬਣਾਉਣੀ ਪਊ ਨਾ। ਗਏ ਦੁਕਾਨ ਤੇ, ਦੁਕਾਨਦਾਰ ਨੂੰ ਆਖਿਆ ਹੁਣੇ ਜੋੜਾ ਤਿਆਰ ਕਰਕੇ ਦੇ। ਤੇ ਦੁਕਾਨਦਾਰ ਕਹਿੰਦਾ ਨਾਪ। ਤੇ ਐਡਾ ਪੈਰ ਬਾਬੇ ਬਿਧੀ ਚੰਦ ਨੇ ਜਦੋਂ ਦੁਕਾਨਦਾਰ ਦੇ ਅੱਗੇ ਰੱਖਿਆ ਤੇ ਉਹ ਤਾਂਹ ਠਾਂ ਵੇਖੇ। ਬਾਬਾ ਜੀ ਕਹਿੰਦੇ ਘਬਰਾ ਨਾ, ਇਹ ਮੇਰੇ ਵਾਸਤੇ ਨਹੀਂ, ਮੇਰੀ ਬੇਗਮ ਵਾਸਤੇ ਆ। ਸੁੱਖ ਨਾਲ ਮੇਰੀ ਬੇਗਮ ਮੇਰੇ ਨਾਲੋਂ ਵੀ ਜ਼ਿਆਦਾ ਜਵਾਨ ਆ, ਹੈ ਬਹੁਤੇ ਕੱਬੇ ਸੁਭਾਅ ਦੀ। ਕਹਿੰਦੀ ਹੁਣੇ ਬੁਰਕਾ ਲਿਆਓ। ਮੈਂ ਕਿਹਾ ਸੱਤ ਬਚਨ। ਹੁਣੇ ਕਹਿੰਦੀ ਜੋੜਾ ਲਿਆਓ। ਮੈਂ ਕਿਹਾ ਸੱਤ ਬਚਨ। ਪੈਸੇ ਮੂੰਹ ਮੰਗਵੇ, ਜੁੱਤੀ ਬਣਾ ਦੇ। ਜੁੱਤੀ ਹੋ ਗਈ ਤਿਆਰ। ਕੁਝ ਇਤਿਹਾਸਕਾਰ ਕਹਿਣਗੇ ਜੀ ਚੂੜੀਆਂ ਖਰੀਦ ਲਈਆਂ, ਬਿਲਕੁਲ ਨਹੀਂ।
ਘੁੰਗਰੂ ਜ਼ਰੂਰ ਖਰੀਦੇ ਆ। ਉਹਦਾ ਕਾਰਨ ਲੱਕ ਨਾਲ ਬੰਨਣ ਵਾਸਤੇ ਕਿ ਪਹਿਚਾਣਿਆ ਨਾ ਜਾਵਾਂ। ਅੱਜ ਬਾਬਾ ਬਿਧੀ ਚੰਦ ਸਾਹਿਬ ਨੇ ਗੁਰੂ ਨਾਨਕ ਦੇ ਘਰ ਦੀ ਅਮਾਨਤ ਲਿਆਉਣੀ ਆ। ਪਾਇਆ ਬੀਬੀਆਂ ਵਾਲਾ ਬੁਰਕਾ, ਸਿਰ ਤੋਂ ਲੈ ਕੇ ਪੈਰਾਂ ਤੀਕਰ ਕੱਜਿਆ, ਪਾ ਕੇ ਬੀਬੀਆਂ ਵਾਲਾ ਜੋੜਾ। ਅੱਜ ਗੁਰੂ ਕਾ ਸਿੱਖ ਇਤਿਹਾਸਕਾਰ ਕਹਿੰਦੇ ਪੱਟੀ ਦੀਆਂ ਗਲੀਆਂ ਵਿੱਚ ਲੱਕ ਮਟਕਾਉਂਦਾ ਤੁਰਿਆ ਜਾਂਦਾ, ਤੇ ਜਿੱਧਰ ਦੀ ਬਾਬਾ ਜੀ ਛਣ ਛਣ ਕਰਦੇ ਲੰਘਦੇ ਆ, ਬਾਬਾ ਜੀ ਮਗਰ ਦੋ ਚਾਰ ਲੱਗਦੇ ਜਾਂਦੇ ਆ। ਜਿਹੜੀ ਗਲੀ ਨੂੰ ਬਾਬਾ ਜੀ ਮੁੜਦੇ, ਉਸੇ ਗਲੀ ਨੂੰ ਮਗਰ ਮੁੜੀ ਜਾਂਦੇ ਆ। ਹੁਣ ਇੱਕ ਕਹਿੰਦਾ ਵੀ ਪਤਾ ਨਹੀਂ ਕੌਣ ਆਈ ਆ, ਇਹ ਔਰਤ ਪਹਿਲਾਂ ਤੇ ਕਦੇ ਪੱਟੀ ਵਿੱਚ ਵੇਖੀ ਨਹੀਂ, ਤੇ ਤੁਰੇ ਜਾਂਦੇ ਆ। ਇੱਕ ਹੋਰ ਨਾਲ ਰਲ ਗਿਆ। ਇੱਕ ਪੁੱਛਦਾ ਤੈਨੂੰ ਪਤਾ ਕੌਣ ਆ? ਕਹਿੰਦਾ ਕਿਉਂ, ਮੇਰੇ ਨਾਲ ਪੜ੍ਹਦੀ ਰਹੀ ਆ, ਅੱਜ ਜਿਵੇਂ ਤੂੰ ਤੁਰਿਆ ਜਾਣਾ ਮੈਂ ਵੀ ਤੁਰਿਆ ਜਾਣਾ। ਇਹਨਾਂ ਦੇ ਵੇਂਦਿਆਂ ਵੇਂਦਿਆਂ ਬਾਬਾ ਜੀ ਮਿਰਜ਼ਾ ਬੇਗ ਦੇ ਘਰ ਨੂੰ ਮੁੜੇ, ਤੇ ਹੁਣ ਤੇ ਪਤਾ ਲੱਗ ਗਿਆ ਨਾ ਮੀਰਜ਼ਾਦੀ ਆ, ਮਿਰਜ਼ੇ ਦੇ ਘਰ ਚੱਲੀ ਆ। ਸਾਹਮਣੇ ਬੈਠਾ ਵੇਖਿਆ ਬਾਬੇ ਨੇ ਬਿਧੀ ਚੰਦ ਨੇ, ਕੌਣ ਜੀ? ਮਿਰਜ਼ਾ ਬੇਗ। ਤੇ ਮਿਰਜ਼ਾ ਬੇਗ ਸ਼ਰਾਬ ਨਾਲ ਰੱਜਿਆ, ਚੌਕਸ ਦੀਆਂ ਬਾਜ਼ੀਆਂ ਲਾ ਰਿਹਾ, ਤੇ ਬਾਬੇ ਬਿਧੀ ਚੰਦ ਨੇ ਹੋਰ ਲੱਕ ਮਟਕਾਇਆ। ਜਦੋਂ ਛਣ ਛਣ ਕਰਦੀ ਆਵਾਜ਼ ਮਿਰਜ਼ੇ ਦੇ ਕੰਨਾਂ ਵਿੱਚ ਪਈ, ਅੱਖਾਂ ਨਾਲ ਤਾਂ ਵੇਖਿਆ, ਕਹਿੰਦਾ ਸੁਭਾਨ
ਅੱਲਾਹ
ਅੱਲਾਹ, ਐਡੀ ਲੰਮੀ ਉੱਚੀ ਔਰਤ ਮਿਰਜ਼ੇ ਦੇ ਘਰ ਦੇ ਬਾਹਰ। ਇਹਦੇ ਵੇਖਦਿਆਂ ਵੇਖਦਿਆਂ ਬਾਬਾ ਜੀ ਇਹਦੇ ਘਰ ਦੇ ਚਵਾਰੇ ਵਾਲੀਆਂ ਪੌੜੀਆਂ ਅੱਗੇ ਚੜ੍ਹ। ਹੁਣ ਸਾਹਮਣੇ ਬੈਠੀਆਂ ਮਿਰਜ਼ਾ ਬੇਗ ਦੀਆਂ ਬੇਗਮਾਂ, ਉਹ ਵੇਖਦੀਆਂ ਕਿ ਬੁਰਕੇ ਵਿੱਚ ਕਿਹੜੀ ਆਈ ਆ। ਇੱਕ ਕਹਿੰਦੀ ਵੀ ਆਓ ਜੀ ਆਇਆਂ ਨੂੰ, ਮੈਨੂੰ ਲੱਗਦਾ ਤੂੰ ਕਾਦਰ ਦੀ ਮਾਈ ਆ। ਦੂਜੀ ਕਹਿੰਦੀ ਨਹੀਂ, ਇਹ ਤੇਰਾ ਭੁਲੇਖਾ, ਕਾਦਰ ਦੀ ਮਾਈ ਨਹੀਂ, ਇਹ ਦੀਨੇ ਦੀ ਤਾਈ ਆ। ਵੱਡੀ ਬੇਗਮ ਨੇ ਮਾਰਿਆ ਮੱਥੇ ਨੂੰ ਹੱਥ, ਕਹਿੰਦੀ ਅੜੀਏ ਪਹਿਚਾਣਿਆ ਨਹੀਂ, ਇਹ ਨਾ ਤੇ ਦੀਨੇ ਦੀ ਤਾਈ ਨਾ ਕਾਦਰ ਦੀ ਮਾਈ, ਇਹ ਤੇ ਆਪਣੀ ਭੂਆ ਆਈ ਆ। ਭੂਆ ਕਿਵੇਂ ਲੱਗੀ? ਜਿਹੜੀ ਮਿਰਜ਼ਾ ਬੇਗ ਦੀ ਭੂਆ ਸੀ, ਇਤਿਹਾਸਕਾਰ ਕਹਿੰਦੇ ਉਹ ਵੀ ਬੜੀ ਜਵਾਨ ਸੀ। ਹੁਣ ਇਹ ਤੇ ਮੌਕਾ ਦੱਸੂ ਕਿ ਸਾਹਮਣੇ ਭੂਆ ਖਲੋਤੀ ਆ ਜਾਂ ਫਿਰ ਫੁੱਫੜ ਖਲੋਤਾ। ਅਜੇ ਮਿਰਜ਼ੇ ਦੀਆਂ ਬੇਗਮਾਂ ਅੰਦਾਜ਼ਾ ਲਾ ਰਹੀਆਂ ਵੀ ਕੌਣ ਆਈ ਆ। ਤੇ ਬਾਬਾ ਜੀ ਨੇ ਚੱਕਿਆ ਮੂੰਹ ਤੋਂ ਕੱਪੜਾ, ਤੇ ਜਦੋਂ ਗੁਰੂ ਕਾ ਸਿੱਖ ਵੇਖਿਆ, ਇਤਿਹਾਸਕਾਰ ਕਹਿੰਦੇ ਮਿਰਜ਼ੇ ਦੀਆਂ ਬੇਗਮਾਂ ਨੇ ਚੀਕ ਚਿਹਾੜਾ ਪਾ ਲਿਆ। ਤੇ ਬਾਬਾ ਜੀ ਨੇ ਬੁਰਕੇ ਦੇ ਥੱਲਿਓਂ ਦੀ 3 ਫੁੱਟ ਦੀ ਤੇਗ ਵੀ ਪਾਈ ਸੀ। ਬਾਬਾ ਜੀ ਨੇ ਸਰ ਕਰਦੀ ਕੱਢੀ ਬਾਹਰ, ਕਹਿੰਦੇ ਪਹਿਲੀ ਗੱਲ ਯਾਦ ਰੱਖਿਓ, ਮੇਰੇ ਗੁਰੂ ਦਾ ਹੁਕਮ ਆ, ਔਰਤ ਚਾਹੇ ਦੁਸ਼ਮਣ ਦੀ ਧੀ ਭੈਣ ਕਿਉਂ ਨਾ ਹੋਵੇ, ਉਹਦੇ ਤੇ ਵਾਰ ਨਹੀਂ ਕਰਨਾ। ਤੇ ਜੇ ਬਹੁਤਾ ਰੌਲਾ ਪਾਇਆ ਫਿਰ ਇਹ ਤੇਗ ਮੈਂ ਕੱਲੀ ਕੱਲੀ ਦੇ ਵਿੱਚ ਕੱਢਣ ਨੂੰ ਮਿੰਟ ਵੀ ਨਹੀਂ ਲਾਉਣਾ। ਹੁਣ ਸਹਿਮ ਗਈਆਂ, ਅਸੀਂ ਕੁਝ ਨਹੀਂ ਕੀਤਾ, ਸਾਨੂੰ ਨਾ ਮਾਰਿਓ, ਸਾਨੂੰ ਨਾ ਮਾਰਿਓ। ਬਾਬਾ ਜੀ ਕਹਿੰਦੇ ਜੇ ਜ਼ਿੰਦਗੀ ਚਾਹੁੰਦੀਆਂ ਵਾ ਨਾ, ਆਹ ਜਿਹੜੇ ਕਾਲੀ ਪੇਟੀ ਵਿੱਚ ਦਸ਼ਾਲੇ ਪਏ ਤੇ ਕੱਢ ਕੇ ਦੇ ਦਿਓ। ਹੁਣ ਇੱਕ ਪਾਸੇ ਮਿਰਜੇ ਦਾ ਡਰ, ਦੂਜੇ ਪਾਸੇ 3 ਫੁੱਟ ਦੀ ਤੇਗ ਦਾ ਵੀ ਡਰ ਕਿ ਗੁਰੂ ਕਾ ਸਿੱਖ ਖਲੋਤਾ। ਕੱਢਿਆ ਵੱਡੀ ਬੇਗਮ ਨੇ ਦਸ਼ਾਲੇ, ਬੰਨ ਦਿੱਤੇ ਗਠੜੀ ਵਿੱਚ, ਨਾਲੇ ਦਸ਼ਾਲੇ ਬਾਬਾ ਜੀ ਨੂੰ ਫੜਾਏ ਤੇ ਨਾਲੇ ਕਹਿੰਦੀ ਹੋਰ ਕੋਈ ਸੇਵਾ ਪਰ ਮਾਰਿਓ ਨਾ। ਬਾਬਾ ਜੀ ਕਹਿੰਦੇ ਜੇ ਬਹੁਤੀ ਸੇਵਾ ਕਰਨ ਦਾ ਚਾਅ ਵਾ ਨਾ, ਫਿਰ ਐਂ ਕਰੋ ਕਿ ਜਿੰਨਾ ਗਹਿਣਾ ਗੱਟਾ ਪਾਇਆ ਤੇ ਜਿੰਨਾ ਕੋਲ ਪਿਆ ਉਹ ਵੀ ਨਾਲ ਦੇ ਦਿਓ। ਉਹਨਾਂ ਉਹ ਵੀ ਲਾਹ ਲਿਆ ਤੇ ਗੁਰੂ ਕਾ ਸਿੱਖ ਲੈ ਕੇ ਗੁਰੂ ਨਾਨਕ ਦੇ ਘਰ ਦੀ ਅਮਾਨਤ ਉਤਰਿਆ ਪੌੜੀਆਂ। ਮਿਰਜ਼ਾ ਵੇਖ ਕੇ ਫਿਰ ਹੈਰਾਨ, ਕਹਿੰਦਾ ਕੌਣ ਸੀ? ਆਈ ਵੀ ਬੜੇ ਹੱਲੇ ਨਾਲ ਤੇ ਗਈ ਵੀ ਬੜੇ ਹੱਲੇ ਨਾਲ। ਇਹਨਾਂ ਨੂੰ ਨੌਕਰ ਨੂੰ ਨਾਲ ਲੈ ਕੇ ਚੁਬਾਰੇ ਤੇ ਪਹੁੰਚਿਆ। ਕੀ ਵੇਖਿਆ? ਬੇਗਮਾਂ ਤੋਂ ਹੱਥੜੇ ਮਾਰ ਮਾਰ ਕੇ ਰੋ ਰਹੀਆਂ, ਓਏ ਮਿਰਜ਼ਿਆ ਲੁੱਟੇ ਗਏ, ਮਾਰੇ ਗਏ। ਇਹਨੇ ਮਾਰਿਆ ਦਬਕਾ, ਕਹਿੰਦਾ ਕੀ ਰੌਲਾ ਪਾਇਆ? ਕਹਿੰਦਾ ਵੱਡੀ ਬੇਗਮ ਸਹਿਕਦੀ ਸਹਿਕਦੀ ਦੱਸਦੀ ਆ, ਹੌਕੇ ਲੈਂਦੀ, ਉਹ ਕੋਈ ਔਰਤ ਨਹੀਂ ਸੀ। ਕਹਿੰਦਾ ਕੌਣ ਸੀ? ਕਹਿੰਦੀ ਗੁਰੂ ਕਾ ਸਿੱਖ ਸੀ। ਓਏ ਮਿਰਜ਼ਿਆ, ਜੋ ਕੁਝ ਸੀ ਸਭ ਕੁਝ ਲੁੱਟ ਕੇ ਲੈ ਗਿਆ। ਜਿੰਨਾ ਨਸ਼ਾ ਸੀ ਨਾ ਸ਼ਰਾਬ ਦਾ, ਸਾਰਾ ਹੀ ਉਤਰ ਗਿਆ। ਉਸੇ ਵੇਲੇ ਹੁਕਮ ਕੀਤਾ, ਕਹਿੰਦਾ ਘੜਿਆਲ ਵਜਾ ਦਿਓ। ਘੜਿਆਲ ਕਿਉਂ ਵੱਜਦੇ ਸਨ? ਕਿ ਸ਼ਹਿਰ ਦੇ ਜਿੰਨੇ ਅੰਦਰ ਬਾਹਰ ਆਉਣ ਜਾਣ ਵਾਲੇ ਦਰਵਾਜ਼ੇ ਆ ਬੰਦ ਕਰੋ, ਨਾ ਬਾਹਰੋਂ ਕੋਈ ਅੰਦਰ ਆਵੇ ਤੇ ਨਾ ਅੰਦਰੋਂ ਕੋਈ ਬਾਹਰ ਜਾ ਸਕੇ। ਘੜਿਆਲ ਵੱਜਿਆ, ਆਵਾਜ਼ ਬਾਬੇ ਬਿਧੀ ਚੰਦ ਦੇ ਕੰਨਾਂ ਵਿੱਚ ਪਈ ਆ। ਇਤਿਹਾਸਕਾਰ ਕਹਿੰਦੇ ਪੱਟੀ ਸ਼ਹਿਰ ਵਿੱਚ ਰਹਿੰਦਾ ਇੱਕ ਉਮਰੇ ਨਾਂ ਦਾ ਪਠਿਆਰਾ। ਬਾਬਾ ਜੀ ਉਹਦੇ ਕੋਲ ਗਏ, ਸਾਰਾ ਕੁਝ ਸੱਚ ਦੱਸਿਆ, ਜਿਹਦੇ ਕਰਕੇ ਘੜਿਆਲ ਵੱਜਿਆ, ਤੇਰੇ ਸਾਹਮਣੇ ਖਲੋਤਾ ਮੈਂ ਹਾਂ ਬਿਧੀ ਚੰਦ ਸ਼ੀਨਾ, ਗੁਰੂ ਹਰਗੋਬਿੰਦ ਸਾਹਿਬ ਦਾ ਸਿੱਖ ਆਂ, ਗੁਰੂ ਨਾਨਕ ਦੇ ਘਰ ਦੀ ਅਮਾਨਤ ਲੈਣ ਵਾਸਤੇ ਆਇਆ ਸੀ। ਅਮਾਨਤ ਮੇਰੇ ਕੋਲ ਆ, ਜਿੰਨਾ ਚਿਰ ਹਨੇਰਾ ਨਹੀਂ ਹੁੰਦਾ ਓਨਾ ਚਿਰ ਤੱਕ ਲੁਕਣ ਦੀ ਜਗ੍ਹਾ ਚਾਹੀਦੀ। ਉਮਰੇ ਨੇ ਹੱਥ ਜੋੜੇ, ਆਂਦਾ ਬਾਬਾ ਜੀ ਮੈਂ ਗਰੀਬੜਾ, ਮੇਰੇ ਕੋਲ ਰਹਿਣ ਵਾਸਤੇ ਕੋਈ ਮਹਿਲ ਨਹੀਂ, ਆ ਝੁੱਗੀ ਆ ਜਿਹਦੇ ਵਿੱਚ ਪਰਿਵਾਰ ਬੈਠਾ ਤੇ ਪਤਾ ਪਤਾ ਤੁਹਾਡਾ ਵੈਰੀ ਆ, ਇਹਦੇ ਵਿੱਚ ਸਾਡੇ ਨਾਲ ਕਿਵੇਂ ਰਹਿ ਸਕੋਗੇ?
ਸਿਪਾਹੀ ਪਹਿਰੇ ਤੇ ਲੱਗੇ ਹੋਏ ਆ, ਹਰ ਥਾਂ ਤੇ ਤੁਹਾਡੀ ਭਾਲ ਜਾਰੀ ਆ, ਹੋਰ ਮੇਰੇ ਕੋਲ ਕੁਝ ਨਹੀਂ, ਜਾਂ ਫਿਰ ਪਰਿਵਾਰ ਦੇ ਗੁਜ਼ਾਰੇ ਲਈ ਆ ਸਾਹਮਣੇ ਬਲਦਾ ਭੱਠ। ਇਤਿਹਾਸਕਾਰ ਕਹਿੰਦੇ ਜਦ ਉਮਰੇ ਨੇ ਬਲਦੇ ਭੱਠ ਵੱਲ ਇਸ਼ਾਰਾ ਕੀਤਾ, ਬਾਬੇ ਬਿਧੀ ਚੰਦ ਨੇ ਸਿਮਰ ਕੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਛਾਲ ਮਾਰ ਕੇ ਬਲਦੇ ਭੱਠ ਵਿੱਚ ਚੌਂਕੜਾ ਲਾ ਲਿਆ। ਇਤਿਹਾਸਕਾਰ ਕਹਿੰਦੇ ਪੱਟੀ ਵਿੱਚ ਭੱਠ ਬਲਦਾ, ਸਤਿਗੁਰੂ ਸੇਕ ਡਰੋਲੀ ਸਹਿੰਦੇ। ਉਹ ਬਲਦਾ ਭੱਠ ਜਿਹਦੇ ਵਿੱਚ ਗੁਰੂ ਕਾ ਸਿੱਖ ਬੈਠਾ, ਉਹ ਅੱਗ ਦਾ ਸੇਕ ਬਾਬੇ ਬਿਧੀ ਚੰਦ ਦੇ ਪਿੰਡੇ ਨੂੰ ਨਹੀਂ ਲੱਗ ਰਿਹਾ। ਬੈਠੇ ਮਾਲਵੇ ਦੀ ਧਰਤੀ ਤੇ ਮਹਾਰਾਜ ਸਤਿਗੁਰੂ ਸਿੱਖਾਂ ਨੂੰ ਕਹਿੰਦੇ ਮੇਰੇ ਸਰੀਰ ਉੱਪਰ ਠੰਡੇ ਜਲ ਦੀਆਂ ਗਾਗਰਾਂ ਭਰ ਕੇ ਪਾਓ। ਸਿੱਖ ਨਾਲੇ ਗਾਗਰਾਂ ਠੰਡੇ ਜਲ ਦੀਆਂ ਪਾ ਰਹੇ ਆ। ਮਹਾਰਾਜ ਕਹਿੰਦੇ ਸਿੱਖੋ, ਅੱਜ ਬਿਧੀ ਚੰਦ ਨੇ ਗੁਰੂ ਨਾਨਕ ਦੇ ਘਰ ਦੀ ਅਮਾਨਤ ਲੈਣ ਵਾਸਤੇ ਬਲਦੇ ਭੱਠ ਵਿੱਚ ਚੌਂਕੜਾ ਲਾਇਆ। ਅੱਗ ਦਾ ਸੇਕ ਮੇਰੇ ਬਿਧੀ ਚੰਦ ਦੇ ਪਿੰਡੇ ਨੂੰ ਨਹੀਂ, ਉਹ ਮੇਰੇ ਪਿੰਡੇ ਨੂੰ ਲੱਗ ਰਿਹਾ।